ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਵੀਰੇ ਆਹ ਆਪਣੇ ਇੰਨੀ ਕੁ ਹਲਦੀ ਲਾਈ ਹੋਈ ਸੀ, ਥੱਲੇ ਨੂੰ ਦਿਖਾ ਦੇ ਹਲਦੀ। ਤੇ ਇਹ 'ਚ ਘਾਹ ਸੀਗਾ ਤੇ ਅਸੀਂ ਕਿਹਾ ਚੱਲ ਖਾਣ ਜੋਗੀ ਹੋ ਜਾਊਗੀ। ਤੇ ਪਿਛਲੀ ਵਾਰੀ ਪਿਛਲੀ ਵਾਰੀ ਨਾ ਇੱਦਾਂ ਹਲੇ ਨਾ ਜਿਵੇਂ ਦੋ ਬੂਟੇ ਆ
ਇਹਦੇ ਤੇ ਸਾਗ ਉਗਣਾ। ਹੂੰ।
ਤੇ ਇਹ 'ਚੋਂ ਪੱਟਿਆ ਸੀ ਤੇ ਤੇਰੀ ਮੰਮੀ ਕਹਿੰਦੀ ਬੱਠਲ ਕੀ ਕਰਨਾ ਵੀ ਇੱਦਾਂ ਹੀ ਪੱਟ ਲਿਆਉਂਦੇ ਆਪਾਂ।
ਕਰ ਦਿੰਨੀ।
ਉਹ ਮੈਂ ਕਿਹਾ ਤੂੰ ਬੱਠਲ ਤਾਂ ਲੈ ਚੱਲ, ਤੇ ਬੱਠਲ ਭਰ ਗਿਆ ਸੀਗਾ ਉਹਦੇ ਨਾਲ।
ਫਿਰ ਬੱਠਲ ਲਾਣਾ, ਫਿਰ ਬੱਠਲ ਲਿਆ ਕੇ ਇੱਥੇ ਬੀਜਤੀ ਸੀ।
ਬੱਠਲ ਦਾ ਨਹੀਂ ਤੈਨੂੰ ਪਤਾ, ਕੜਾਹੀ ਆ।
ਕੜੀਏ।
ਹਾਂ, ਉਹ ਉਹ ਭਰ ਗਿਆ ਸੀ ਆ ਦੋ ਬੂਟਿਆਂ ਨਾਲ।
ਅੱਛਾ ਅੱਛਾ।
ਤੇ ਹੋਰ।